ਫੈਕਟਰੀ ਹੈ ਭਾਜੀ, ਸਾਡੇ ਬਰਾਬਰ ਰੇਟ ਕੋਈ ਪੂਰੀ ਦੁਨੀਆ 'ਚ ਨਹੀਂ ਦੇ ਸਕਦਾ ਭਾਜੀ, ਕਿਉਂਕਿ ਸਾਡੇ ਸਾਰੇ ਆਪਣੇ ਤਿਆਰ ਹੁੰਦੇ ਆ ਸਾਰੇ ਸੂਟ।
ਅੱਛਾ, ਖੁਦ ਤਿਆਰ ਕਰਦੇ ਹੋ ਜੀ?
ਭਾਜੀ, ਸਾਰੇ ਆਪਣੇ ਤਿਆਰ ਹੁੰਦੇ, ਲੋਕ ਵੇਚਣ ਵਾਸਤੇ ਬਹੁਤ ਕੱਪੜਾ ਲੈ ਕੇ ਜਾ ਰਹੇ ਆ, ਬਿਜ਼ਨਸ ਕਰਦੇ ਪਏ ਲੋਕ ਭਾਜੀ। ਆ ਦੇਖੋ, ਸ਼ਾਲ ਸੂਟ ਆ ਗਿਆ ਭਾਜੀ, ਦੇਖੋ, ਪਿਓਰ ਪਸ਼ਮੀਨੇ ਦਾ ਸੂਟ ਆ ਗਿਆ ਭਾਜੀ, ਚੈੱਕ ਕਰ ਲਓ। ਪਿਓਰ ਪਸ਼ਮੀਨੇ ਦਾ ਸੂਟ ਹੈ ਭਾਜੀ ਤੇ ਨਾਲ ਆਏਗੀ ਜੀ ਸ਼ਾਲ।
ਓਕੇ ਜੀ।
ਭਾਜੀ, ਸੂਟ ਬਾਜ਼ਾਰ 'ਚ ਵਿਕ ਰਿਹਾ ਜੀ 650, 700 ਰੁਪਏ ਦਾ ਸ਼ਾਲ ਦੇ ਨਾਲ।
ਇਹ ਠੀਕ ਹੈ ਜੀ।
ਭਾਜੀ, ਆਪਾਂ ਸੂਟ ਦੇ ਦੇਣਾ 160 ਰੁਪਏ ਦਾ।
ਸਿਰਫ 160 ਰੁਪਏ ਚ?
160 ਰੁਪਏ ਦਾ ਸ਼ਾਲ ਸੂਟ ਜੀ।
ਕੀ ਗੱਲ ਕਰਦੇ ਹੋ ਭਾਜੀ, ਇਹ ਤਾਂ ਸਿਰਾ ਕਰੀ।
160 ਰੁਪਏ 'ਚ 40 50 ਡਿਜ਼ਾਈਨ ਵੀ ਦੇ ਦਾਂਗੇ ਭਾਜੀ।
ਓਕੇ ਭਾਜੀ।
ਉਸ ਤੋਂ ਬਾਅਦ ਭਾਜੀ, ਇਸ ਤੋਂ ਥੋੜੀ ਜਿਹੀ ਹੋਰ ਵੈਰਾਈਟੀ ਦੇਖ ਲਓ। ਆਹ ਸੂਟ ਭਾਜੀ ਬਾਜ਼ਾਰ 'ਚ ਸੇਲ ਹੋ ਰਿਹਾ ਵਾ ਪਸ਼ਮੀਨੇ ਦਾ 750, 800 ਰੁਪਏ ਦਾ। ਆਹ ਦੇਖੋ ਜੀ, ਪਸ਼ਮੀਨੇ ਦੀ ਸ਼ਰਟ ਆ ਗਈ, ਨਾਲ ਭਾਜੀ ਆ ਗਈ ਜੀ ਸ਼ਾਲ।
ਓਕੇ ਜੀ।
ਭਾਜੀ, ਇਹ ਸ਼ਾਲ ਸੂਟ ਬਾਜ਼ਾਰ ਵਿਕ ਰਿਹਾ 750, 800 ਰੁਪਏ ਦਾ।
ਓਕੇ ਜੀ।
ਆਪਾਂ ਭਾਜੀ 50 ਡਿਜ਼ਾਈਨ ਦੇ ਦੇਣੇ ਆ, ਜਿਹੜੇ ਭੈਣਾਂ ਭਰਾਵਾਂ ਨੇ ਵੇਚਣ ਵਾਸਤੇ ਲੈਣਾ ਹੈ, ਆਹ ਦੇਖ ਲਓ ਜੀ, 750 ਵਿਕਣ ਵਾਲਾ ਸੂਟ ਦੇ ਦਾਂਗੇ ਭਾਜੀ ਸਿਰਫ 200 ਰੁਪਏ ਦਾ।
750 ਵਾਲਾ ਸਿਰਫ 200 ਚ?
200 ਚ ਭਾਜੀ, 200 ਚ ਦੇ ਦਿਆਂਗੇ।
ਬਹੁਤ ਫਰਕ ਹੈ ਵੀਰੇ।
ਭਾਜੀ, ਆ ਇਦਾਂ ਹੀ ਆ ਦੇਖੋ, ਆ ਵੀ ਪਸ਼ਮੀਨੇ ਦਾ ਸੂਟ ਆ ਗਿਆ, ਸਿਰਫ 2-200 ਚ ਸ਼ਾਲ ਦੇ ਨਾਲ ਸੂਟ ਮਿਲ ਰਿਹਾ ਭਾਜੀ। ਆਹ ਦੇਖੋ, ਆ ਸੂਟ ਆ ਗਿਆ ਭਾਜੀ, ਨਾਲ ਆ ਗਈ ਜੀ ਸ਼ਾਲ। ਸ਼ਾਲ ਸੂਟ ਦੇਾਂਗੇ ਸਾਰਾ ਹੀ ਭਾਜੀ, ਆ 2-200 ਰੁਪਏ, ਚੈੱਕ ਕਰੋ ਭਾਜੀ।
ਓਕੇ ਭਾਜੀ।
ਦੋ ਦੋ ਤੇ ਡਿਜ਼ਾਈਨ ਵੀ 40 40, 50 50। ਇੱਕ ਗੱਲ ਹੋਰ ਵੀ ਹੈ ਭਾਜੀ, ਜਿਹੜੇ ਭੈਣਾਂ ਭਰਾਵਾਂ ਨੇ ਨਵਾਂ ਬਿਜ਼ਨਸ ਸ਼ੁਰੂ ਕਰਨਾ ਹੈ, ਸਿਰਫ 10 15 ਹਜ਼ਾਰ ਨਾਲ ਘਰ ਬੈਠੇ ਆਪਣਾ ਕੰਮ ਕਰ ਸਕਦੇ ਆ, ਮਹੀਨੇ ਦਾ 50,000 ਕਮਾ ਸਕਦੇ ਆ ਜੀ, ਗਾਰੰਟੀ ਦੇ ਨਾਲ ਹੈਗੀ ਭਾਜੀ। ਇਹ ਭਾਜੀ 800 ਰੁਪਏ ਦਾ ਸੂਟ ਹੈ ਸ਼ਾਲ ਦੇ ਨਾਲ।
ਓਕੇ ਜੀ।
ਆਪਾਂ ਸੂਟ ਦੇ ਦੇਣਾ ਭਾਜੀ 290 ਰੁਪਏ ਦਾ।
ਓਕੇ ਜੀ।
ਆਹ ਦੇਖੋ, ਇਦਾਂ ਦੇ ਡਿਜ਼ਾਈਨਰ ਸੂਟ, ਫੋਟੋ ਵਾਲੇ, ਕੈਟਲੌਗ ਵਾਲੇ, 12 1200, 13 1300 ਵਿਕਣ ਵਾਲੇ ਭਾਜੀ। ਆਹ ਦੇਖੋ ਜੀ, ਸੂਟ ਆ ਗਿਆ।
ਹਾਂਜੀ।
ਆਹ ਨਾਲ ਸਾਈਡ ਤੇ ਬਾਜੂ ਆ ਗਿਆ, ਦੇਖੋ, ਆ ਸੂਟ ਆ ਗਿਆ, ਨਾਲ ਬਾਜੂ ਆ ਗਈ। ਆਹ ਲੋ ਜੀ, ਨਾਲ ਆ ਗਈ ਲਟਕਣ ਵਾਲੀ ਸ਼ਾਲ। ਆਹ ਦੇਖੋ, ਸ਼ਾਲ ਕਿੱਡੀ ਪਿਆਰੀ ਹੈ ਭਾਜੀ। ਭਾਜੀ, ਸੂਟ ਵਿਕ ਰਿਹਾ 1200, 1300 ਰੁਪਏ ਦਾ।
ਓਕੇ ਜੀ।
ਸਾਡੇ ਕੋਲ ਲੈ ਕੇ ਜਾ ਕੇ ਤੁਸੀਂ 1200 ਦਾ ਵੇਚੋ, 1000 ਦਾ ਵੇਚੋ, ਸਾਡੇ ਕੋਲ ਸੂਟ ਲੱਗ ਜੂ ਭਾਜੀ 350 ਰੁਪਏ ਦਾ।
ਬੱਲੇ ਭਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ, Field Ganj ਦੇ ਨੇੜੇ Guradwara Dukhniwaran Sahib. ਤੁਹਾਨੂੰ ਲੇਡੀ ਸੂਟ ਦਿਖਾਉਣੇ ਆਪਾਂ ਬਹੁਤ ਘੱਟ ਰੇਟਾਂ ਵਿੱਚ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਵੀਡੀਓ ਨਾਲ ਬਣੇ ਰਹੋ। ਆਜੋ ਜੀ। ਆਹ ਸ਼ਾਪ ਆ ਬਾਈ ਉਹਨਾਂ ਦੀ, ਪੂਰਨ ਚੰਦ ਐਂਡ ਕੰਪਨੀ। ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਤੇ ਮਿਲਾਉਂਦੇ ਆ ਬਾਈ ਉਹਨਾਂ ਨੂੰ, ਵੀਡੀਓ ਨਾਲ ਬਣੇ ਰਹੋ।
ਦਾੜੀ ਹਫਤੇ ਤਿੰਨ ਵਾਰੀ ਲਾਉਂਦਾ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਭਾਜੀ, ਵਧੀਆ।
ਸਰਦੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ, ਫਿਰ ਕੀ ਦਿਖਾਓਗੇ ਸਾਨੂੰ ਅੱਜ?
ਭਾਜੀ, ਸਰਦੀਆਂ ਦੀ ਬਹੁਤ ਵੈਰਾਈਟੀ ਆ ਚੁੱਕੀ ਹੈ। ਫੈਕਟਰੀ ਹੈ ਭਾਜੀ, ਸਾਡੇ ਬਰਾਬਰ ਰੇਟ ਕੋਈ ਪੂਰੀ ਦੁਨੀਆ 'ਚ ਨਹੀਂ ਦੇ ਸਕਦਾ ਭਾਜੀ, ਕਿਉਂਕਿ ਸਾਡੇ ਸਾਰੇ ਆਪਣੇ ਤਿਆਰ ਹੁੰਦੇ ਆ ਸਾਰੇ ਸੂਟ।
ਅੱਛਾ, ਖੁਦ ਤਿਆਰ ਕਰਦੇ ਹੋ ਜੀ?
ਭਾਜੀ, ਸਾਰੇ ਆਪਣੇ ਤਿਆਰ ਹੁੰਦੇ, ਲੋਕ ਵੇਚਣ ਵਾਸਤੇ ਬਹੁਤ ਕੱਪੜਾ ਲੈ ਕੇ ਜਾ ਰਹੇ ਆ, ਬਿਜ਼ਨਸ ਕਰਦੇ ਪਏ ਲੋਕ ਭਾਜੀ। ਆ ਦੇਖੋ, ਸ਼ਾਲ ਸੂਟ ਆ ਗਿਆ ਭਾਜੀ, ਦੇਖੋ, ਪਿਓਰ ਪਸ਼ਮੀਨੇ ਦਾ ਸੂਟ ਆ ਗਿਆ ਭਾਜੀ, ਚੈੱਕ ਕਰ ਲਓ। ਪਿਓਰ ਪਸ਼ਮੀਨੇ ਦਾ ਸੂਟ ਹੈ ਭਾਜੀ ਤੇ ਨਾਲ ਆਏਗੀ ਜੀ ਸ਼ਾਲ।
ਓਕੇ ਜੀ।
ਭਾਜੀ, ਸੂਟ ਬਾਜ਼ਾਰ 'ਚ ਵਿਕ ਰਿਹਾ ਜੀ 650, 700 ਰੁਪਏ ਦਾ ਸ਼ਾਲ ਦੇ ਨਾਲ।
ਇਹ ਠੀਕ ਹੈ ਜੀ।
ਭਾਜੀ, ਆਪਾਂ ਸੂਟ ਦੇ ਦੇਣਾ 160 ਰੁਪਏ ਦਾ।
ਸਿਰਫ 160 ਰੁਪਏ ਚ?
160 ਰੁਪਏ ਦਾ ਸ਼ਾਲ ਸੂਟ ਜੀ।
ਕੀ ਗੱਲ ਕਰਦੇ ਹੋ ਭਾਜੀ, ਇਹ ਤਾਂ ਸਿਰਾ ਕਰੀ ਆ।
ਭਾਜੀ 160 ਰੁਪਏ 'ਚ 40 50 ਡਿਜ਼ਾਈਨ ਵੀ ਦੇ ਦਾਂਗੇ ਭਾਜੀ।
ਓਕੇ ਭਾਜੀ।
ਉਸ ਤੋਂ ਬਾਅਦ ਭਾਜੀ, ਇਸ ਤੋਂ ਥੋੜੀ ਜਿਹੀ ਹੋਰ ਵੈਰਾਈਟੀ ਦੇਖ ਲਓ। ਆਹ ਸੂਟ ਭਾਜੀ ਬਾਜ਼ਾਰ 'ਚ ਸੇਲ ਹੋ ਰਿਹਾ ਵਾ ਪਸ਼ਮੀਨੇ ਦਾ 750, 800 ਰੁਪਏ ਦਾ। ਆਹ ਦੇਖੋ ਜੀ, ਪਸ਼ਮੀਨੇ ਦੀ ਸ਼ਰਟ ਆ ਗਈ, ਨਾਲ ਭਾਜੀ ਆ ਗਈ ਜੀ ਸ਼ਾਲ।
ਓਕੇ ਜੀ। ਓਕੇ ਜੀ।
ਭਾਜੀ, ਇਹ ਸ਼ਾਲ ਸੂਟ ਬਾਜ਼ਾਰ ਵਿਕ ਰਿਹਾ 750, 800 ਰੁਪਏ ਦਾ।
ਓਕੇ ਜੀ।
ਆਪਾਂ ਭਾਜੀ 50 ਡਿਜ਼ਾਈਨ ਦੇ ਦੇਣੇ ਆ, ਜਿਹੜੇ ਭੈਣਾਂ ਭਰਾਵਾਂ ਨੇ ਵੇਚਣ ਵਾਸਤੇ ਲੈਣਾ, ਆਹ ਦੇਖ ਲਓ ਜੀ, 750 ਵਿਕਣ ਵਾਲਾ ਸੂਟ ਦੇ ਦਾਂਗੇ ਭਾਜੀ ਸਿਰਫ 200 ਰੁਪਏ ਦਾ।
750 ਵਾਲਾ ਸਿਰਫ 200 ਚ?
200 ਚ ਭਾਜੀ, 200 ਚ ਦੇ ਦਿਆਂਗੇ।
ਬਹੁਤ ਫਰਕ ਆ ਵੀਰੇ।
ਭਾਜੀ, ਆ ਇਦਾਂ ਹੀ ਆ ਦੇਖੋ, ਆ ਵੀ ਪਸ਼ਮੀਨੇ ਦਾ ਸੂਟ ਆ ਗਿਆ, ਸਿਰਫ 2-200 ਚ ਸ਼ਾਲ ਦੇ ਨਾਲ ਸੂਟ ਮਿਲ ਰਿਹਾ ਭਾਜੀ। ਆਹ ਦੇਖੋ, ਆ ਸੂਟ ਆ ਗਿਆ ਭਾਜੀ, ਨਾਲ ਆ ਗਈ ਜੀ ਸ਼ਾਲ।
ਓਕੇ ਜੀ।
ਸ਼ਾਲ ਸੂਟ ਦਿਆਂਗੇ ਸਾਰਾ ਹੀ ਭਾਜੀ। ਆ 2-200 ਰੁਪਏ ਚੈੱਕ ਕਰੋ ਭਾਜੀ। ਦੋ ਦੋ ਤੇ ਡਿਜ਼ਾਈਨ ਵੀ 40 40, 50 50।
ਓਕੇ ਭਾਜੀ।
ਇੱਕ ਗੱਲ ਹੋਰ ਵੀ ਹੈ ਭਾਜੀ, ਜਿਹੜੇ ਭੈਣਾਂ ਭਰਾਵਾਂ ਨੇ ਨਵਾਂ ਬਿਜ਼ਨਸ ਸ਼ੁਰੂ ਕਰਨਾ ਹੈ, ਸਿਰਫ 10 15 ਹਜ਼ਾਰ ਨਾਲ ਘਰ ਬੈਠੇ ਆਪਣਾ ਕੰਮ ਕਰ ਸਕਦੇ ਆ, ਮਹੀਨੇ ਦਾ 50,000 ਕਮਾ ਸਕਦੇ ਆ ਜੀ ਗਾਰੰਟੀ ਦੇ ਨਾਲ।
10-15 ਹਜ਼ਾਰ ਸ਼ੁਰੂ ਕਰਾ ਦੋਗੇ?
ਬਸ 10 15 ਹਜ਼ਾਰ, ਜ਼ਿਆਦਾ ਲੱਖਾਂ ਰੁਪਏ ਲਾਉਣ ਦੀ ਲੋੜ ਨਹੀਂ ਭਾਜੀ। ਆਹ ਦੇਖੋ, ਪਿਓਰ ਸ਼ਾਲ ਸੂਟ ਆ ਗਿਆ ਪਸ਼ਮੀਨੇ ਦਾ ਬਾਈ, ਚੈੱਕ ਕਰ ਲਓ। ਆ ਵੀ ਪਿਓਰ ਸ਼ਾਲ ਸੂਟ, ਆਹ ਦੇਖੋ, ਨਾਲ ਆ ਗਈ ਜੀ ਸ਼ਾਲ।
ਓਕੇ ਜੀ।
ਬਾਜ਼ਾਰ ਵਿਕ ਰਿਹਾ ਭਾਜੀ 700 800 ਰੁਪਏ ਦਾ। ਸੂਟ ਦੇ ਦੇਣਾ ਭਾਜੀ ਸ਼ਾਲ ਦੇ ਨਾਲ 225 ਰੁਪਏ ਦਾ।
ਓਕੇ ਜੀ। ਸਿਰਫ 225 ਦਾ?
ਸਿਰਫ 225। ਉਸ ਤੋਂ ਬਾਅਦ ਭਾਜੀ ਆਹ ਦੇਖੋ, ਇਦਾਂ ਦੇ ਡਿਜ਼ਾਈਨਰ ਸੂਟ, ਸਰਵੋਸਕੀ ਵਾਲੇ ਡਿਜ਼ਾਈਨਰ ਸੂਟ ਹੈ ਭਾਜੀ।
ਫਿਰ
ਡਿਜ਼ਾਈਨਰ ਸੂਟ ਆਹ ਦੇਖੋ ਭਾਜੀ, ਇਹ ਭਾਜੀ ਬਾਜ਼ਾਰ 'ਚ ਸੂਟ ਵਿਕ ਰਿਹਾ 8-800, 9-900 ਰੁਪਏ ਦੇ ਸ਼ਾਲ ਸੂਟ ਆ, ਚੈੱਕ ਕਰ ਲਓ। ਡਿਜ਼ਾਈਨਰ ਸੂਟ ਹੈ, ਸਾਈਡ ਤੇ ਬਾਜੂ ਆ ਜਾਏਗੀ, ਨਾਲ ਸੂਟ ਆ ਜਾਏਗਾ, ਨਾਲ ਸ਼ਾਲ ਆ ਜਾਏਗੀ ਭਾਜੀ।
ਓਕੇ ਜੀ।
ਇਹ ਭਾਜੀ 800 ਰੁਪਏ ਦਾ ਸੂਟ ਹੈ ਸ਼ਾਲ ਦੇ ਨਾਲ।
ਓਕੇ ਜੀ।
ਆਪਾਂ ਸੂਟ ਦੇ ਦੇਣਾ ਭਾਜੀ 290 ਰੁਪਏ ਦਾ।
ਓਕੇ। 800 ਵਾਲਾ 290 ਚ?
290 ਚ ਕੈਟਲੌਗ ਵਾਲੇ ਆ ਦੇਖੋ, 290 90 ਰੁਪਏ ਚ ਭਾਜੀ ਆ ਦੇਖੋ।
ਜਿੰਨੇ ਮਰਜ਼ੀ ਡਿਜ਼ਾਈਨ ਚੱਕੋ ਵਾਧੂ।
ਜਿੰਨੇ ਮਰਜ਼ੀ ਚੱਕੋ 290 ਭਾਜੀ, 10,000 ਨਾਲ ਕੰਮ ਸ਼ੁਰੂ ਕਰ ਲਓ ਬਸ, ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ। ਆਹ ਦੇਖੋ, ਇਦਾਂ ਦੇ ਡਿਜ਼ਾਈਨਰ ਸੂਟ, ਫੋਟੋ ਵਾਲੇ, ਕੈਟਲੌਗ ਵਾਲੇ, 12 1200, 13 1300 ਵਿਕਣ ਵਾਲੇ ਭਾਜੀ।
ਓਕੇ ਜੀ।
ਆਹ ਦੇਖੋ ਜੀ, ਸੂਟ ਆ ਗਿਆ।
ਹਾਂਜੀ।
ਆਹ ਨਾਲ ਸਾਈਡ ਤੇ ਬਾਜੂ ਆ ਗਈ, ਆ ਦੇਖੋ, ਆ ਸੂਟ ਆ ਗਿਆ, ਨਾਲ ਬਾਜੂ ਆ ਗਈ। ਆਹ ਲੋ ਜੀ, ਨਾਲ ਆ ਗਈ ਲਟਕਣ ਵਾਲੀ ਸ਼ਾਲ। ਆਹ ਦੇਖੋ, ਸ਼ਾਲ ਕਿੱਡੀ ਪਿਆਰੀ ਹੈ ਭਾਜੀ। ਭਾਜੀ, ਸੂਟ ਵਿਕ ਰਿਹਾ 1200 1300 ਰੁਪਏ ਦਾ।
ਓਕੇ ਜੀ।
ਸਾਡੇ ਕੋਲ ਲੈ ਕੇ ਜਾ ਕੇ ਤੁਸੀਂ 1200 ਦਾ ਵੇਚੋ, 1000 ਦਾ ਵੇਚੋ, ਸਾਡੇ ਕੋਲ ਸੂਟ ਲੱਗ ਜੂ ਭਾਜੀ 350 ਰੁਪਏ ਦਾ।
ਬੱਲੇ ਭਾਈ।
350 ਚ ਨਾਲੇ ਭਾਜੀ ਪੈਕਿੰਗ ਦੇਖੋ ਕਿੱਡੀ ਜ਼ਬਰਦਸਤ ਹੈ, ਚੈੱਕ ਕਰੋ ਪੈਕਿੰਗ ਕਿੰਨੀ ਜ਼ਬਰਦਸਤ ਆ। ਦੇਖੋ, ਬਹੁਤ ਹੀ ਸੋਹਣੇ ਸੋਹਣੇ ਸੂਟ ਹੈ, ਕੈਟਲੌਗ ਸਟਾਈਲ ਹੈ, 350 ਚ ਦੇ ਦਿਆਂਗੇ ਭਾਜੀ।
ਵੀ ਘੈਂਟ ਆ, ਹਾਂਜੀ।
ਵੀਡੀਓ ਸ਼ੇਅਰ ਕਰਕੇ ਆਣਾ ਪਏਗਾ ਬਸ। ਇੱਕ ਹੋਰ ਗੱਲ ਭਾਜੀ, ਜਿਹੜੇ ਸਾਡੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਨਗੇ, ਵੱਧ ਤੋਂ ਵੱਧ ਸ਼ੇਅਰ ਕਰਨਗੇ, ਆਪਾਂ 11 ਸੂਟ 11 ਲੱਕੀ ਵਿਨਰ ਨੂੰ ਗਿਫਟ ਕਰਾਂਗੇ ਭਾਜੀ।
ਓਕੇ, ਵੀਡੀਓ ਸ਼ੇਅਰ ਕਰਕੇ ਆਓ। ਓਕੇ ਜੀ।
ਬਸ ਤੁਸੀਂ ਕਰਨਾ ਕੀ ਹੈ, ਵੀਡੀਓ ਸ਼ੇਅਰ ਕਰਨੀ ਹੈ, ਜਿੱਦਾਂ ਕਿ ਹੁਣ ਤੁਸੀਂ ਕਰਤੀ, ਤੁਹਾਡਾ ਸੂਟ ਪੱਕਾ ਹੋ ਗਿਆ ਜੀ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੈ, ਨੰਬਰ ਤੇ ਫੋਨ ਕਰੋ ਤੇ ਆਪਣਾ ਐਡਰੈਸ ਭੇਜੋ, ਤੁਹਾਨੂੰ ਸੂਟ ਭੇਜੀਏ। ਬਸ ਇੱਕ ਵੀਡੀਓ ਸ਼ੇਅਰ ਕਰਨ ਤੇ ਤੁਹਾਨੂੰ ਸੂਟ ਮਿਲ ਰਿਹਾ ਜੀ।
ਓਕੇ ਜੀ।
ਉਸ ਤੋਂ ਬਾਅਦ ਭਾਜੀ ਇਦਾਂ ਦੇ ਡਿਜ਼ਾਈਨਰ ਸੂਟ ਚੈੱਕ ਕਰ ਲਓ ਭਾਜੀ। ਆਹ ਦੇਖੋ, ਇਹ ਪੰਜਾਬ, ਹਰਿਆਣਾ ਭਾਜੀ, ਉੱਤਰਾਖੰਡ, ਜੰਮੂ ਕਸ਼ਮੀਰ, ਹਿਮਾਚਲ ਤੋਂ ਲੋਕ ਆ ਰਹੇ ਸਾਡੇ ਕੋਲ ਸਰਦੀਆਂ ਦਾ ਕੱਪੜਾ ਲੈਣ, ਔਰ ਲੋਕ ਆਪਣੇ ਤਿੰਨ ਤਿੰਨ ਗੁਣਾ ਪੈਸੇ ਕਰ ਰਹੇ ਭਾਜੀ।
ਓਕੇ ਭਾਜੀ।
ਆਹ ਦੇਖੋ ਭਾਜੀ, ਲੌਂਗ ਸੂਟ ਆ ਗਿਆ, ਨਾਲ ਕੈਟਲੌਗ ਆ ਗਈ ਭਾਜੀ, ਸੂਟ ਬਹੁਤ ਸੋਹਣਾ, ਨਾਲ ਡਿਜ਼ਾਈਨਰ ਸ਼ਾਲ ਆ ਗਈ ਭਾਜੀ।
ਓਕੇ ਜੀ।
ਭਾਜੀ, ਸੂਟ ਬਾਜ਼ਾਰ 'ਚ ਵਿਕ ਰਿਹਾ ਜੀ ਰਿਟੇਲ ਦੇ ਵਿੱਚ 1000 1200 ਰੁਪਏ ਦਾ।
ਓਕੇ ਜੀ।
ਆਪਾਂ ਭਾਜੀ 1000 ਦਾ ਨਹੀਂ ਦੇਣਾ, ਆਪਾਂ 1200 ਦਾ ਨਹੀਂ ਦੇਣਾ।
ਹਾਂਜੀ।
ਆਪਾਂ ਸੂਟ ਦੇ ਦੇਣਾ 350 ਰੁਪਏ ਦਾ।
ਸਿਰਫ 350?
350 ਚ ਭਾਜੀ। ਆਹ ਦੇਖੋ, ਆਹ ਦੇਖੋ, ਬਸ ਵੀਡੀਓ ਸ਼ੇਅਰ ਕਰਕੇ ਆ ਜਾਓ ਤੇ 10-15 ਹਜ਼ਾਰ ਨਾਲ ਘਰ ਬੈਠੇ ਆਪਣਾ ਕੰਮ ਸ਼ੁਰੂ ਕਰ ਲਓ। ਕੋਈ ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ।
ਕਮਾਲ ਕਰੀ ਜਾਂਦੇ ਹੋ ਬਾਈ।
ਭਾਜੀ, ਲੋਕੀ ਅੱਜ ਕੱਲ ਕਹਿੰਦੇ ਲੱਖਾਂ ਰੁਪਈਆ ਲੱਗੂਗਾ, ਅਸੀਂ ਕਹਿੰਦੇ ਸਿਰਫ 15,000, 10,000 ਲੈ ਕੇ ਆ ਜਾਓ, ਅਸੀਂ 10,000 ਨਾਲ ਹੀ ਕੰਮ ਸ਼ੁਰੂ ਕਰਾ ਦਾਂਗੇ ਭਾਜੀ। ਤੇ ਗਰੰਟੀ ਹੈ ਭਾਜੀ, 40 ਤੋਂ 50 ਹਜ਼ਾਰ ਰੁਪਏ ਮਹੀਨਾ ਬਚੇਗਾ। ਤੁਸੀਂ ਕਰਨਾ ਕੀ ਹੈ? ਸਾਡੇ ਕੋਲ 10-15 ਹਜ਼ਾਰ ਦਾ ਕੱਪੜਾ ਲੈ ਗਏ, ਜਿੱਦਾਂ ਹੀ ਵਿਕਿਆ ਹਫਤੇ ਬਾਅਦ ਦੁਬਾਰਾ ਲੈਣ ਆ ਜਾਓ। 15,000 ਦਾ ਸਾਡੇ ਕੋਲ ਕੱਪੜਾ ਲੈ ਕੇ ਜਾਓਗੇ, 15,000 ਦਾ 25,000 ਹੋ ਜਾਏਗਾ ਸਿਰਫ ਇੱਕ ਹਫਤੇ ਦੇ ਵਿੱਚ ਵਿੱਚ।
ਓਕੇ ਭਾਜੀ।
ਆ ਭਾਜੀ ਆ ਗਏ ਸਬਿਆਸਾਚੀ ਦੇ ਪਾਕਿਸਤਾਨੀ ਸੂਟ ਸਰਦੀਆਂ ਦੇ।
ਓਕੇ ਜੀ।
ਭਾਜੀ, ਇਹ ਸੂਟ ਵਿਕ ਰਿਹਾ 1800-1800 ਰੁਪਏ ਦਾ, 1600-1600 ਰੁਪਏ ਦਾ।
ਓਕੇ ਜੀ।
ਭਾਜੀ, ਆਪਾਂ 1800 1600 ਨਹੀਂ ਲੈਣੇ ਜੀ। ਭਾਜੀ, ਆਪਾਂ ਸੂਟ ਦੇ ਨਾਲ ਸ਼ਾਲ। ਭਾਜੀ, ਸੂਟ ਦੇ ਦੇਣਾ ਸਿਰਫ ਤੇ ਸਿਰਫ 360 ਰੁਪਏ ਦਾ।
ਬੱਲੇ ਭਾਜੀ।
360 ਰੁਪਏ 'ਚ ਭਾਜੀ, ਫੈਕਟਰੀ ਹੈ, 50 ਸਾਲ ਪੁਰਾਣਾ ਸਟੋਰ ਹੈ ਜੀ। ਆਹ ਦੇਖੋ, ਡਿਜ਼ਾਈਨ ਦੇਖੋ, ਚੈੱਕ ਕਰੋ, ਮਾਹੀ ਬ੍ਰਾਂਡ ਦਾ ਮਾਲ ਹੈ ਭਾਜੀ। ਬਾਜ਼ਾਰ 1500-1500 ਦਾ ਸੂਟ ਵਿਕ ਰਿਹਾ, ਆਪਾਂ 360 ਦਾ ਦੇਣਾ ਭਾਜੀ।
ਠੀਕ ਆ ਭਾਜੀ।
ਆ ਭਾਜੀ ਲੌਂਗ ਸੂਟ, ਡਿਜ਼ਾਈਨਰ ਸੂਟ ਆ, ਬਹੁਤ ਸੋਹਣੇ ਸੋਹਣੇ ਸੂਟ ਆ ਭਾਜੀ। ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਦੀ ਜਾਨ ਸ਼ਾਨ ਇਹੋ ਜਿਹੇ ਸੂਟ। ਆ ਚੈੱਕ ਕਰੋ ਭਾਜੀ, ਸੂਟ ਕਿੱਡਾ ਪਿਆਰਾ, ਬਹੁਤ ਪਿਆਰਾ ਸੂਟ ਹੈ, ਲੌਂਗ ਸੂਟ ਹੈ, ਨਾਲ ਆਏਗੀ ਬਾਜੂ, ਨਾਲ ਭਾਜੀ ਸ਼ਾਲ ਚੈੱਕ ਕਰ ਲਓ ਕਿੱਡੀ ਪਿਆਰੀ ਹੈ। ਆ ਸ਼ਾਲ ਚੈੱਕ ਕਰ ਲਓ ਭਾਜੀ। ਸੂਟ ਬਾਜ਼ਾਰ ਵਿਕ ਰਿਹਾ 1100 1200 ਰੁਪਏ ਦਾ, ਕਿਉਂਕਿ ਪੈਕਿੰਗ ਬਹੁਤ ਸੋਹਣੀ ਹੈ ਭਾਜੀ, ਜ਼ਬਰਦਸਤ ਪੈਕਿੰਗ ਆ। ਦੇਖੋ, ਆਪਾਂ ਸੂਟ ਦੇ ਦੇਣਾ ਭਾਜੀ 350 ਰੁਪਏ ਦਾ।
1100-1200 ਵਾਲਾ 350 ਦੇ ਦੋ।
350 ਚ ਦੇ ਦੇਣਾ ਭਾਜੀ। ਬਸ ਸਾਡੀ ਤਾਂ ਇਹੀ ਕੋਸ਼ਿਸ਼ ਹੈ, ਸਾਡੇ ਨਾਲ ਜੁੜ ਕੇ ਨਵਾਂ ਬਿਜ਼ਨਸ ਸ਼ੁਰੂ ਕਰੋ ਔਰ ਗਰੰਟੀ ਅਸੀਂ ਲੈਂਦੇ ਆ ਜੀ, ਤੁਸੀਂ 40 ਤੋਂ 50 ਹਜ਼ਾਰ ਰੁਪਏ ਮਹੀਨਾ ਕਮਾਓਗੇ ਗਰੰਟੀ ਦੇ ਨਾਲ। ਕੋਰੇ ਕਾਗਜ਼ ਤੇ ਸਾਡੇ ਕੋਲ ਲਿਖਾ ਲਓ। ਕੰਮ ਸ਼ੁਰੂ ਕਰਨਾ ਸਿਰਫ 10-15 ਹਜ਼ਾਰ ਰੁਪਏ, ਕੋਈ ਜ਼ਿਆਦਾ ਪੈਸੇ ਨਹੀਂ ਲਾਣੇ। 10-15 ਹਜ਼ਾਰ ਦਾ ਕੱਪੜਾ ਤੁਹਾਡਾ ਭਾਜੀ ਸਭ ਵੱਧ ਤੋਂ ਵੱਧ ਹਫਤੇ 'ਚ ਵਿਕ ਜੂ। ਕਾਨੀ ਪ੍ਰਿੰਟ ਵਾਲਾ ਸੂਟ ਭਾਜੀ, ਕਾਨੀ ਪ੍ਰਿੰਟ ਭਾਜੀ ਕੋਈ 800 ਵੇਚ ਰਿਹਾ, ਕੋਈ 900 ਵੇਚ ਰਿਹਾ ਹੋਲਸੇਲ ਦੇ ਵਿੱਚ।
ਹਾਂਜੀ।
ਸਾਡੇ ਕੋਲ ਭਾਜੀ ਕਾਨੀ ਪ੍ਰਿੰਟ ਵਾਲਾ ਸੂਟ ਚੱਕੋ ਜੀ ਸਿਰਫ 325 ਚ। ਆ ਲਓ ਜੀ, ਆ ਸੂਟ ਲਵੋ।
ਕਮਾਲ ਕਰੀ ਜਾਂਦੇ ਹੋ ਬਾਈ।
ਭਾਜੀ, ਜਿੰਨੇ ਵੀ ਦੁਕਾਨਦਾਰ ਆ ਪੂਰੇ ਪੰਜਾਬ ਦੇ, ਸਭ ਇੱਥੋਂ ਹੀ ਕੱਪੜਾ ਲੈ ਕੇ ਜਾਂਦੇ, ਕਿਉਂਕਿ 50 ਸਾਲ ਪੁਰਾਣਾ ਸਟੋਰ ਹੈ ਤੇ ਸਾਡੇ ਕੋਲ ਹੀ ਸਾਰੇ ਦੂਰੋਂ ਦੂਰੋਂ ਕੱਪੜਾ ਲੈਣ ਆ ਰਹੇ ਆ। ਆਹ ਲਓ, ਚੱਕੋ ਜੀ, ਆ ਲਓ ਜੀ, 360-60 ਰੁਪਏ 'ਚ ਜੇ ਤੁਸੀਂ ਲੈਣੇ ਏਦਾਂ ਦੇ ਡਿਜ਼ਾਈਨਰ ਸੂਟ, ਸ਼ਾਲ ਸੂਟ। ਭਾਜੀ, ਸ਼ਾਲ ਸੂਟ ਦਾ ਸਾਡੇ ਕੋਲ 1000 ਤੋਂ ਵੱਧ ਡਿਜ਼ਾਈਨ ਆ ਚੁੱਕਾ ਭਾਜੀ, 1000 ਤੋਂ ਜ਼ਿਆਦਾ ਡਿਜ਼ਾਈਨ ਸਾਡੇ ਕੋਲ ਆ ਗਿਆ। ਆ ਦੇਖੋ, ਚੱਕੋ ਜੀ, ਇਹ ਆ ਲਓ ਜੀ ਭਾਜੀ, ਕਿੱਡਾ ਸ਼ਾਨਦਾਰ ਸੂਟ ਆ। ਆ ਆਏਗੀ ਪਿਓਰ ਪਸ਼ਮੀਨੇ ਦੀ ਸਲਵਾਰ, ਆ ਆ ਗਈ ਭਾਜੀ ਨਾਲ ਸ਼ਰਟ, ਚੈੱਕ ਕਰ ਲਓ।
ਓਕੇ।
ਸੂਟ ਬਹੁਤ ਸੋਹਣਾ ਭਾਜੀ, ਡਿਜ਼ਾਈਨਰ ਸੂਟ ਹੈ, ਨਾਲ ਬਾਜੂ ਆ ਗਈ ਭਾਜੀ ਤੇ ਨਾਲ ਦੇ ਦੇਂਗੇ ਭਾਜੀ ਸ਼ਾਲ।
ਹਾਂਜੀ।
ਸੂਟ ਹੈਗਾ ਭਾਜੀ, ਰਿਟੇਲ ਦੇ ਵਿੱਚ ਤਾਂ ਵਿਕਦਾ ਜੀ 1200 ਦਾ, ਹੋਲਸੇਲ ਦੇ ਵਿੱਚ ਲੋਕੀ ਇਹਨੂੰ ਵੇਚ ਰਹੇ 650, 700 ਰੁਪਏ ਦਾ।
ਹਾਂਜੀ।
ਆਪਾਂ ਭਾਜੀ ਸੂਟ ਦੇ ਦੇਣਾ ਸਿਰਫ ਤੇ ਸਿਰਫ 330 ਰੁਪਏ ਦਾ।
330 ਚ ਦੇ ਦੋਗੇ?
330 ਦਾ ਸ਼ਾਲ ਸੂਟ ਭਾਜੀ, ਔਰ ਵੈਰਾਈਟੀ ਬਹੁਤ ਆ ਚੁੱਕੀ ਹੈ, ਅਣਗਿਣਤ ਡਿਜ਼ਾਈਨ ਆ ਚੁੱਕੇ ਆ। ਇਹ ਆ ਗਏ ਭਾਜੀ ਸ਼ਿਮਰ ਦੇ ਸੂਟ ਸਰਦੀਆਂ ਦੇ। ਸਰਦੀਆਂ ਦਾ ਸ਼ਿਮਰ ਦਾ ਸੂਟ ਆ ਗਿਆ ਭਾਜੀ ਸਰਦੀਆਂ ਦਾ। ਇੱਕ ਤਾਂ ਪਾਰਟੀ ਵੇਅਰ ਸ਼ਿਮਰ, ਸਾਡੇ ਕੋਲ ਸਰਦੀਆਂ ਦੀ ਵੀ ਸ਼ਿਮਰ ਆ ਚੁੱਕੀ ਹੈ ਭਾਜੀ। ਕੱਪੜੇ ਦੀ ਵੀਵਿੰਗ ਚੈੱਕ ਕਰ ਲਓ, ਕੱਪੜੇ 'ਚ ਸਾਰਾ ਪਾਰਟੀ ਵੇਅਰ ਧਾਗਾ ਚੱਲਿਆ, ਸੂਟ ਪਾ ਕੇ ਤੁਸੀਂ ਵਿਆਹ ਅਟੈਂਡ ਕਰ ਲਓ ਭਾਜੀ, ਵਿਆਹ ਅਟੈਂਡ ਹੋ ਜਾਏਗਾ।
ਓਕੇ।
ਸੂਟ ਆ ਭਾਜੀ, 2.5 ਕਿਲੋ ਵਜਨ ਆ ਖਾਲੀ ਸੂਟ ਦਾ। ਆ ਚੈੱਕ ਕਰੋ ਭਾਜੀ, ਸ਼ਿਮਰ ਦਾ ਸੂਟ, ਬਹੁਤ ਹੀ ਪਿਆਰਾ ਸੂਟ, ਨਾਲ ਪਸ਼ਮੀਨੇ ਦੀ ਸਲਵਾਰ ਤੇ ਨਾਲ ਆ ਸ਼ਾਲ। ਸੂਟ ਵਿਕਦਾ ਭਾਜੀ 15-1500, 16-1600 ਰੁਪਏ ਦਾ। ਆਹ ਦੇਖੋ ਭਾਜੀ, ਨਾਲ ਸ਼ਾਲ ਆ ਗਈ।
ਓਕੇ।
ਭਾਜੀ, ਆਪਾਂ 15-1600 ਨਹੀਂ ਲੈਣੇ, ਆਪਾਂ ਤੁਹਾਡੇ ਕੋਲ ਲੈਣੇ ਸਿਰਫ 450 ਰੁਪਏ।
ਓਕੇ, 450 ਚ ਦੇ ਦੋਗੇ?
450 ਚ ਦੇ ਦਾਂਗੇ, 1500 ਵਿਕਣ ਵਾਲਾ ਸੂਟ ਭਾਜੀ 450 ਚ। ਤੇ ਡਿਜ਼ਾਈਨ ਭਾਜੀ 150, 200 ਦਵਾਂਗੇ।
ਓਕੇ ਜੀ।
150 ਤੋਂ 200 ਡਿਜ਼ਾਈਨ ਸਾਡੇ ਕੋਲ, ਇੱਕ ਇੱਕ ਦੋ ਦੋ ਡਿਜ਼ਾਈਨ ਹੀ ਹੋਣਗੇ। ਸਾਡੇ ਵੱਲੋਂ ਤਾਂ ਸਵੇਰੇ 8 ਵਜੇ ਆ ਜਾਓ ਤੇ ਸ਼ਾਮੀ 8 ਵਜੇ ਤੱਕ ਡਿਜ਼ਾਈਨ ਦੇਖੀ ਸਾਡੇ ਕੋਲ ਨਹੀਂ ਮੁੱਕਣੇ ਜੀ।
ਜਿੰਨੇ ਮਰਜ਼ੀ ਦੇਖੀ ਚੱਲੋ ਆ ਕੇ।
ਆਹ ਦੇਖੋ ਜੀ ਭਾਜੀ, ਵੀਵਿੰਗ 'ਚ ਧਾਗਾ ਕਿੱਡਾ ਸੋਹਣਾ ਚੱਲਿਆ ਹੋਇਆ। ਇਹ ਪਾਰਟੀ ਵੇਅਰ ਸੂਟ ਸਾਡੇ ਇੱਥੇ ਲੁਧਿਆਣੇ 'ਚ ਭਾਜੀ, ਮਾਡਲ ਟਾਊਨ ਘੁਮਾਰ ਮੰਡੀ ਦੇ ਵਿੱਚ ਆ ਸੂਟ ਵਿਕ ਰਿਹਾ ਭਾਜੀ 2-2000 ਰੁਪਏ ਦਾ।
ਓਕੇ ਜੀ।
2-2000 ਦਾ ਸੂਟ ਵਿਕ ਰਿਹਾ ਭਾਜੀ ਘੁਮਾਰ ਮੰਡੀ ਦੇ ਵਿੱਚ। ਸਾਡੇ ਕੋਲ ਹੀ ਲੈ ਕੇ ਜਾ ਕੇ 2000 ਦਾ ਵੇਚ ਰਹੇ ਆ। ਆਹ ਆਏਗੀ ਇਹਦੀ ਸ਼ਾਲ ਭਾਜੀ, 2000 ਵਿਕਣ ਵਾਲਾ ਸੂਟ ਦੇ ਦਾਂਗੇ ਸਿਰਫ ਤੇ ਸਿਰਫ 550 ਰੁਪਏ ਦਾ ਭਾਜੀ।
2000, 550 ਚ ਦੇ ਦੋਗੇ?
550 ਚ ਦੇ ਦਾਂਗੇ ਭਾਜੀ 2000 ਵਾਲਾ ਸ਼ਾਲ ਸੂਟ। ਚੈੱਕ ਕਰ ਲਓ, ਡਿਜ਼ਾਈਨਰ ਸੂਟ ਆ, ਬਹੁਤ ਹੀ ਪਿਆਰਾ ਸੂਟ ਹੈ। ਬਾਕੀ ਭਾਜੀ ਵੈਰਾਈਟੀ ਬਹੁਤ ਹੈ, ਕਲੈਕਸ਼ਨ ਬਹੁਤ ਹੈ, ਸਟਾਕ ਤੁਸੀਂ ਦੇਖ ਸਕਦੇ ਹੋ। ਆ ਰੰਗ ਚੈੱਕ ਕਰ ਲਓ।
ਜੇ ਆਪਾਂ ਦਿਖਾਉਣ ਲੱਗੇ ਤਾਂ ਇੱਕ ਤਾਂ ਵੀਡੀਓ ਬਹੁਤ ਲੰਬੀ ਚਲੀ ਜਾਊ।
ਭਾਜੀ, ਇਹ ਤਾਂ ਸਾਡੇ ਕੋਲ ਤਾਂ ਬਿਲਕੁਲ ਜੀ, ਬਿਲਕੁਲ।
ਇਹਦਾ ਮੁੱਕਣ ਚ ਹੀ ਹੋਣਾ ਸੌਦਾ। ਹਾਂਜੀ।
ਬਸ ਡਿਜ਼ਾਈਨ ਬਹੁਤ ਹੈ ਭਾਜੀ, ਬਾਕੀ ਤੁਸੀਂ ਵਿਜ਼ਿਟ ਕਰ ਲਓ, ਕਸਟਮਰ ਵਿਜ਼ਿਟ ਕਰੇਗਾ ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ, ਜਿੰਨਾ ਮਰਜ਼ੀ ਡਿਜ਼ਾਈਨ।
ਐਡਰੈਸ ਕੀ ਹੈ ਜੀ ਆਪਣਾ?
ਪੂਰਨ ਚੰਦ ਐਂਡ ਕੰਪਨੀ, Field Ganj ਮਾਰਕੀਟ, ਨਜ਼ਦੀਕ ਗੁਰਦੁਆਰਾ ਦੁੱਖ ਨਿਵਾਰਨ ਜੀ।
ਨੰਬਰ ਕੀ ਹੈ ਆਪਣਾ?
62849 79073, 7986958510।
ਓਕੇ ਜੀ।